ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat TV YouTube channel ਤੇ। ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਮੀਨੀਆਂ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ, ਨੇੜੇ ਦੋਸਤੋ ਬੌਡੇ ਪਿੰਡ ਰਹਿ ਜਾਂਦਾ। ਮੀਨੀਆਂ ਤੋਂ ਬੌਡਿਆਂ ਵਾਲੀ ਸੜਕ ਤੇ ਵੀਰ ਦਾ ਘਰ ਆ, ਮੇਨ ਅੱਡੇ ਦੇ ਉੱਪਰ ਹੀ ਆ। ਆ ਬਾਰਮੂਰ ਦੀ ਸੜਕ ਲੰਘਦੀ ਆ ਬੌਡਿਆਂ ਨੂੰ। ਮੀਨੀਆਂ ਪਿੰਡ 'ਚੋਂ ਵੀਡੀਓ ਬਣਾ ਰਹੇ ਆ। ਜਿਹੜੇ ਘਰੇ ਵੀਡੀਓ ਬਣਾ ਰਹੇ ਆ, ਕੋਈ ਵਪਾਰ ਦਾ ਕੰਮ ਨਹੀਂ, ਘਰੇਲੂ ਪਰਿਵਾਰ ਆ। ਖੇਤੀਬਾੜੀ ਦੇ ਨਾਲ ਨਾਲ ਸਹਾਇਕ ਧੰਦੇ ਤੌਰ ਤੇ ਬਾਈ ਉਹਨਾਂ ਦੇ ਪਸ਼ੂ ਰੱਖੇ ਹੋਏ ਆ। ਨਗ ਲਗਭਗ 7-8 ਦੇ ਕਰੀਬ ਆ ਨਗ ਆ ਜਿਹੜੇ ਤੁਸੀਂ ਸਕਰੀਨ ਤੇ ਵੇਖ ਰਹੇ। ਚਾਰ ਗਾਵਾਂ, ਦੋ ਮੱਝਾਂ, ਨਾਲ ਛੋਟੇ ਬੱਚੇ ਆ। ਨਗ ਜ਼ਿਆਦੇ ਨਹੀਂ, ਪਰ ਜਿੰਨੇ ਕ ਨਗ ਹੈਗੇ ਆ ਸਾਰੇ ਨਗ ਹੀ ਚੰਗੇ ਆ, ਕੁਆਲਿਟੀ ਵਾਲੇ ਆ। ਉਹ ਪਰੇ ਤੁਸੀਂ ਮੋਹਰਾ ਨਸਲ ਦੀ ਝੋਟੀ ਵੇਖ ਰਹੇ ਆ, ਪੂਰੇ ਫੁੱਲ ਵੱਡੇ ਕੱਦ ਕਾਠ ਵਾਲੀ। ਇੱਧਰ ਅਮਰੀਕਨ ਵਹਿੜਾਂ, ਇਹ ਵੀ ਵੱਡੇ ਕੱਦ ਕਾਠ ਵਾਲੀਆਂ, ਚੰਗੇ ਦੁੱਧ ਵਾਲੀਆਂ। ਤੇ ਨਗ ਇੱਕ ਸੇਲ ਆ ਵੀਰ ਦਾ। ਆਹ ਜਿਹੜੀ ਸਕਰੀਨ ਦੇ ਸਾਹਮਣੇ ਤੁਸੀਂ ਵਹਿੜ ਵੇਖ ਰਹੇ ਆ, HF ਨਸਲ ਦੀ ਆ। ਕੱਦ ਕਾਠ ਤਾਂ ਮੈਂ ਤੁਹਾਨੂੰ ਪਹਿਲਾਂ ਹੀ ਦੱਸਤਾ, ਸਾਰੇ ਜਾਨਵਰਾਂ ਦਾ ਹੀ ਵੱਡਾ। ਨਹੀਂ ਉਹ ਜਿੱਡੀ ਝੋਟੀ ਖੜੀ ਆ, ਏਡੀਆਂ ਝੋਟੀਆਂ ਟਾਵੀਆਂ ਟੱਲੀਆਂ ਹੀ ਆ, ਚੰਗੀਆਂ ਝੋਟੀਆਂ ਕਿਸੇ ਟਾਵੇਂ ਟੱਲੇ ਘਰੇ ਹੀ ਆ। ਤੇ ਆਹ ਨਗ ਸੇਲ ਹੈ, ਚੰਗੇ ਦੁੱਧ ਵਾਲੀ ਵੀਰ ਦੱਸਦਾ, ਬਾਕੀ ਇਨਫੋਰਮੇਸ਼ਨ ਲੈ ਦਿੰਦਾ। ਬਾਕੀ ਤੁਹਾਨੂੰ ਪਤਾ ਹੀ HF ਨਸਲ ਦਾ ਦੁੱਧ ਵਾਲੀਆਂ ਮਸ਼ੀਨਾਂ ਹੀ ਆ, ਬੰਦਾ ਸੇਵਾ ਸੰਭਾਲ ਗੌਰ ਵਾਲਾ ਹੋਵੇ ਸਹੀ, ਦੁੱਧ ਦੀਆਂ ਤਾਂ ਕਰਮ ਵਾਲੀਆਂ ਲਹਿਰਾਂ ਲਾ ਦਿੰਦੀਆਂ। ਜਾਣਕਾਰੀ ਲੈ ਦੇਣਾ। ਹਾਂਜੀ ਬ੍ਰਦਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਦੱਸ ਦਈਏ।
ਮੇਰਾ ਨਾਮ ਜੀ ਗੁਰਸ਼ਰਨ ਸਿੰਘ,
ਪਿੰਡ ਮੀਨੀਆਂ।
ਪਿੰਡ ਮੀਨੀਆਂ ਜੀ।
ਮੋਬਾਈਲ ਨੰਬਰ ਦੱਸ ਦਈਏ।
ਆਪਣਾ ਮੋਬਾਈਲ ਹੈਗਾ 99688 25833।
ਇੱਕ ਵਾਰੀ ਫੇਰ ਦੱਸ ਦਈਏ।
99688 25833।
ਕਿੰਨਵਾਂ ਸੂਆ ਵੀਰ?
ਇਹ ਮੱਝ ਗਾਂ ਆਪਣੀ ਤੀਜਾ ਸੂਆ ਜੀ।
ਤੀਜਾ ਸੂਆ। ਆਪਣੀ ਘਰ ਦੀ ਹੈ ਜੀ?
ਨਹੀਂ ਨਹੀਂ, ਆਪਾਂ ਖਰੀਦੀ ਸੀ ਪਹਿਲੇ ਸੂਏ।
ਪਹਿਲੇ ਸੂਏ।
ਹਾਂਜੀ।
ਦੋ ਸੂਏ ਕਿੰਨਾ ਕੁ ਦੁੱਧ ਦੇਗੀ?
ਇਹ ਆਪਣਾ ਦੇ ਦਿੰਦੀ ਆ 25-26 ਲੀਟਰ ਦੁੱਧ।
25-26 ਲੀਟਰ।
ਹਾਂਜੀ।
ਹੱਥੀਂ ਚਵਾਈ ਕਰਦੇ ਕਿ ਮਸ਼ੀਨ ਦੇ?
ਹੱਥੀਂ ਚਵਾਈ ਵੀ ਕਰਦੇ ਰਹੇ ਆ ਤੇ ਮਸ਼ੀਨਾਂ ਵੀ ਕੀਤੀ ਹੈਗੀ।
ਦੋਵੇਂ ਤਰ੍ਹਾਂ ਹੀ ਕਰ ਲੈਂਦੇ।
ਹਾਂਜੀ ਹਾਂਜੀ।
ਕਿੰਨੇ ਕੁ ਦਿਨ ਪਏ ਆ ਵੀਰ?
ਇਹਦੇ 9 ਤਰੀਕ ਨੂੰ ਦਿਨ ਪੂਰੇ ਆ।
ਅੱਜ ਦੋ ਹੋ ਗਈ, ਹਫਤਾ ਪਿਆ।
ਹਾਂਜੀ, ਦੋ ਆ।
ਸੀਲ ਸਾਊ
ਪੂਰੀ ਹੈ ਜੀ ਫੁੱਲ।
ਕੱਢੀਏ ਬਾਹਰ ਨੂੰ। ਸੀਮਨ ਪਤਾ ਕਿਹੜਾ ਲੱਗਾ ਕੁਛ?
ਹਾਂਜੀ, ਇਹਦੇ ਬਰੂਡ ਦਾ ਸੈਕਸਰ ਲੱਗਿਆ, ਆਪਣੇ ਕੋਲ ਸਟ੍ਰੋ ਵੀ ਪਿਆ ਗਾ।
ਠੀਕ ਹੈ।
ਹਾਂਜੀ।
ਉੱਦਾਂ ਵਪਾਰੀਆਂ ਵਾਲਾ ਕੰਮ ਨਹੀਂ ਕਿ ਉਹੀ ਕਹਿ ਦੇਣਾ।
ਨਹੀਂ ਨਹੀਂ, ਆਪਣਾ ਪੂਰਾ ਫੁੱਲ ਰਿਕਾਰਡ ਵਾਲੇ ਸਾਰੇ ਸੈਕਸਡ ਲਾਉਂਦੇ ਆਪਾਂ ਸੀਮਨ ਸਾਰੀਆਂ ਗਾਈਆਂ ਦੇ।
ਠੀਕ ਹੈ। ਕੱਢੀਏ ਬਾਹਰ ਨੂੰ, ਵਿਖਾਈਏ ਮਾੜੀ ਜਿਹੀ ਤੋਰ ਕੇ। ਦੋਸਤੋ, ਤੁਹਾਨੂੰ ਮੈਂ ਵੀਡੀਓ ਦੇ ਸਟਾਰਟਿੰਗ 'ਚ ਹੀ ਦੱਸਤਾ ਸੀ, ਮੈਂ ਉਧਰ ਗੱਡੀ ਖੜਾਈ, ਅੰਦਰ ਐਂਟਰ ਕੀਤਾ, ਅੰਦਰ ਐਂਟਰ ਕਰਨ ਸਾਰ ਮੈਂ ਵੀਡੀਓ ਬਣਾਉਣੀ ਸਟਾਰਟ ਕਰਤੀ। ਕੋਈ ਵੀਰ ਨਾਲ ਗੱਲਬਾਤ ਨਹੀਂ ਕੀਤੀ ਕਿ ਕਿੰਨਾ ਦੁੱਧ ਹੈ। ਮੈਂ ਜਾਨਵਰਾਂ ਤੋਂ ਹੀ ਅੰਦਾਜ਼ਾ ਲਾ ਲਿਆ ਸੀ, ਤੁਹਾਨੂੰ ਵੀਡੀਓ 'ਚ ਹੀ ਦੱਸਿਆ, ਤੁਸੀਂ ਵੀ ਸੁਣਿਆ ਹੀ ਆ ਕਿ ਨਗ ਬਾਹਲੇ ਨਹੀਂ, 6-7 ਕੁ ਜਾਨਵਰ ਆ, ਪਰ ਹੈਗੇ ਸਾਰੇ ਚੰਗੇ ਹੀ ਆ। ਤੇ ਨਹੀਂ ਆਮ ਕਈ, ਮੈਂ ਸਾਰਿਆਂ ਨੂੰ ਨਹੀਂ ਕਹਿੰਦਾ, ਵਿੱਚ ਬਾਹਲੇ ਵਪਾਰੀਆਂ ਕੋਲੇ ਚੰਗੇ ਵੀ ਹੁੰਦੇ, ਕਈ ਤਾਂ ਊਂ ਹੀ ਕਹਿੰਦੇ ਆ ਬਾਈ ਡੈਨਮਾਰਕ ਦੀ ਆ, ਇਹ ABS ਦੀ ਆ, ਸੁਣ ਤੋਂ ਸੁਣਤੀ ਗਾਂਹ ਅੱਗੇ।
ਜਾਣਕਾਰੀ ਦੇਈ ਜਾਂਦੇ ਆ, ਪ੍ਰੋਪਰ ਰਿਕਾਰਡ ਨਹੀਂ ਹੁੰਦਾ। ਪਰ ਵੀਰ ਕਹਿੰਦਾ ਆਪਾਂ ਸੈਕਸਡ ਸੀਮਨ ਲਾਉਣੇ ਆ, ਸਟਰਾ ਵੀ ਹੈਗੇ ਆ, ਸਟਰਾ ਤੋਂ ਹੀ ਕਲੀਅਰ ਹੁੰਦਾ ਇਹ। ਬਾਅਦ ਸਟਰਾ ਤੁਹਾਨੂੰ ਮੈਂ ਵਿਖਾ ਦਿੰਦਾ। ਬਰੂਡ ਦਾ ਸੀਮਨ ਲੱਗਾ, ਕੱਦ ਕਾਠ ਵੱਡਾ, ਵਜਨ ਵੁਜਨ ਬਹੁਤ ਹੈ, ਲੇਵਾ ਭਾਂਡਾ ਵੀ ਸੋਹਣਾ ਖੁੱਲਾ ਵੱਡਾ ਹਵਾਨਾ, 25-26 ਕਿਲੋ ਦੁੱਧ ਵੀਰ ਕਹਿੰਦਾ। ਇੱਥੇ ਬੰਨ ਲਓ ਅੱਗੇ ਹੀ, ਇਹਦੇ ਥੱਲੋਂ ਮੈਂ ਚੋਇਆ। ਕਹਿਣ ਨੂੰ ਤਾਂ ਵੀਰ ਘਰ ਦੀ ਵੀ ਕਹਿ ਸਕਦਾ ਸੀਗਾ, ਪਰ ਵੀਰ ਕਹਿੰਦਾ ਪਹਿਲੇ ਸੂਏ ਮੈਂ ਵੱਛੀ ਖਰੀਦੀ ਸੀ, ਪਹਿਲੇ ਸੂਏ ਦੁੱਧ ਪੀਤਾ, ਦੂਜੇ ਸੂਏ ਦੁੱਧ ਪੀਤਾ ਤੇ ਤੀਜੇ ਸੂਏ ਹੁਣ ਇਹ ਸੂਣ ਨੂੰ ਤਿਆਰ ਹੈ। ਕੋਈ ਹਫ਼ਤੇ ਖੰਡ ਦੇ ਆਸੇ-ਪਾਸੇ ਇਹਨੇ ਸੂ ਪੈਣਾ। 9 ਤਰੀਕ ਨੂੰ ਦਿਨ ਪੂਰੇ ਹੁੰਦੇ, ਅੱਜ 2 ਤਰੀਕ ਹੈ, ਪੂਰੇ ਹਫ਼ਤੇ ਦੀ ਕੱਚੀ ਆ। ਲੇਵਾ ਭਾਂਡਾ ਸੋਹਣਾ ਖੁੱਲਾ ਵੱਡਾ ਹਵਾਨਾ, ਬਾਕੀ ਹਜੇ ਵਲ ਢਿੱਲਾਂ ਬਹੁਤ ਪਈਆਂ, ਹਵਾਨਾ ਖਿੱਚਾਂਗੇ ਤਾਂ ਰਬੜ ਵਾਂਗੂ ਵਧੂਗਾ। 5-7 ਦਿਨ ਵਧੀਆ ਸੇਵਾ ਸੰਭਾਲ ਗੌਰ ਕੇਅਰ ਹੋ ਜਾਂਦੀ ਆ, ਜਿੱਦਣ ਤਿਆਰ ਹੋ ਜਾਂਦੀ ਆ ਪੂਰਾ ਵੱਡਾ ਡਬਲ ਹਵਾਨਾ ਤਿਆਰ ਕਰਕੇ ਸੂ। ਬਾਕੀ ਜਾਤ ਵਾਲੀ ਹੈ, ਮੈਂ ਤੁਹਾਨੂੰ ਪਹਿਲਾਂ ਹੀ ਦੱਸਤਾ ਕਿ ਜਾਤ ਵਾਲੀਆਂ ਅਮਰੀਕਨ ਵਹਿੜਾਂ ਤਾਂ ਦੁੱਧ ਵਾਲੀਆਂ ਮਸ਼ੀਨਾਂ ਹੀ ਆ, ਕਿਉਂ ਤੁਸੀਂ ਵੇਹਣੇ ਹੀ ਆ ਫਾਰਮਾਂ 'ਚ ਡਰਮ ਡਰਮ ਦੁੱਧ ਦਾ ਦੇਈ ਜਾਂਦੀਆਂ। ਬਾਕੀ ਜਾਨਵਰ ਵੀ ਚੰਗੇ ਹੁੰਦੇ ਆ, ਬਾਕੀ ਉਹਨਾਂ ਦੀ ਸੇਵਾ ਵੀ ਬਹੁਤ ਹੁੰਦੀ ਆ, ਦਾਣਾ ਦਾ ਆਪਾਂ ਫੀਡ ਵੀ ਬਹੁਤ ਪਾਉਂਦੇ ਆ, ਸਾਈਲੇਜ ਸਾਰਾ ਸਾਲ ਚੱਲਦਾ। ਤੇ ਇਹ ਵਹਿੜ ਵੀ ਚੰਗੇ ਦੁੱਧ ਵਾਲੀ ਆ, ਜੇ ਕੋਈ ਭੈਣ ਭਰਾ ਵਧੀਆ ਸੇਵਾ ਕਰਦਾ ਤੇ 25-26 ਕਿਲੋ ਦੁੱਧ ਤਾਂ ਵੀਰ ਕਹਿੰਦਾ ਦਰਮਿਆਨੀ ਸੇਵਾ ਤੇ ਆਮ ਨਾਰਮਲ ਘਰੇ ਵੀਡੀਓ ਬਣਾ ਰਹੇ ਆ, ਇੰਨਾ ਇਹਨੇ ਦਿੱਤਾ, ਇੰਨਾ ਪਿਆ ਜਾਣਾ। ਬਾਕੀ ਅੱਗੇ ਤੁਹਾਡੀ ਸੇਵਾ ਸੰਭਾਲ ਆ, ਜੇ ਕੋਈ ਵੱਧ ਦਾਣਾ ਪਾ ਲੂਗਾ, ਕੋਈ ਵੱਧ ਫੀਡ ਪਾ ਲੂ ਤੇ ਵੱਧ ਪਿਆ ਜੂ, ਨਹੀਂ ਘੱਟ ਸੇਵਾ ਕਰਨ ਦੀ ਤਾਂ ਲੋੜ ਹੀ ਨਹੀਂ ਹੁੰਦੀ, ਘੱਟ ਤਾਂ ਪਸ਼ੂ ਨੇ ਆਪ ਹੀ ਦੇ ਦੇਣਾ ਪੱਠੇ ਨਾ ਪਾਏ ਤਾਂ। ਥਣ ਪੂਰਾ ਚੰਗਾ, ਹੱਥੀ ਚਵਾਈ ਵਾਲਾ ਗੁਲਾਬੀ ਥਣ ਮੋਟਾ ਮੋਟਾ, ਵੀਰ ਕਹਿੰਦਾ ਹੱਥੀ ਵੀ ਚਵਾਈ ਕਰ ਲਈਦੀ ਆ, ਮਸ਼ੀਨ ਤੇ ਵੀ ਚਵਾਈ ਕਰ ਲਈਦੀ ਆ, ਦੋਵੇਂ ਤਰ੍ਹਾਂ ਇਹਦੀ ਚਵਾਈ ਕਰਦੇ ਰਹੇ ਆ। ਵਿਖਾ ਦਈਏ ਸਟਰਾ। ਆਹ ਦੋਸਤੋ ਤੁਸੀਂ ਸਟਰਾ ਵੇਖ ਸਕਦੇ ਆ, ਬਰੂਡ ਦਾ ਸੈਕਸਡ ਸੀਮਨ ਲੱਗਿਆ, ਜੀ ਤੋਂ ਇਹ ਅੱਗੇ ਗੱਭਣ ਆ, ਪ੍ਰੈਗਨੈਂਟ ਆ, ਸਾਰਾ ਡਾਟਾ ਤੁਹਾਨੂੰ ਮਿਲ ਜਾਣਾ। ਬਾਕੀ ਵਹਿੜ ਚੰਗੀ ਆ, ਜੇ ਕੋਈ ਭੈਣ ਭਰਾ ਚੰਗੇ ਦੁੱਧ ਵਾਲੀ ਅਮਰੀਕਨ ਵਹਿੜ ਲੈਣ ਦਾ ਚਾਹਵਾਨ ਹੋਵੇ ਤੇ ਤੁਸੀਂ ਵੀਰ ਨੂੰ ਫੋਨ ਲਾ ਲਿਓ। ਕੋਈ ਸਾਈਡ ਨਹੀਂ, ਕੋਈ ਭਲ ਨਹੀਂ, ਕੋਈ ਫੋਟ ਨਹੀਂ, ਕੋਈ ਛਾਂਗ ਨਹੀਂ, ਰੂੰ ਵਰਗਾ ਹਵਾਨਾ। ਬਸ ਦਿਨ ਜ਼ਰੂਰ ਇਹਨੇ ਹਫਤਾ ਲੈ ਜਾਣਾ, 9 ਤਰੀਕ ਨੂੰ ਦਿਨ ਪੂਰੇ ਹੁੰਦੇ ਆ, ਦਿਨਾਂ ਤੇ ਵੀ ਸੂ ਸਕਦੀ ਆ, ਕੋਈ ਦਿਹਾੜੀ ਪਹਿਲਾਂ ਵੀ ਸੂ ਸਕਦੀ ਆ, ਕੋਈ ਇੱਕ ਅੱਧਾ ਦਿਨ ਉੱਪਰ ਵੀ ਲੈ ਸਕਦੀ, ਉਹ ਅੱਗੇ ਵਾਹਿਗੁਰੂ ਦੇ ਰੰਗ ਆ। ਬਾਕੀ ਮੁੱਲ ਮੈਂ ਤੁਹਾਨੂੰ ਪੁੱਛ ਦੇਣਾ, ਜਾਇਜ਼ ਜਿਹਾ ਪ੍ਰਾਈਸ ਵੀਰ।
ਆਪਾਂ ਫੋਨ ਤੇ ਕਰ ਲਾਂਗੇ ਉਹ।
ਫੋਨ ਤੇ ਹੀ?
ਹਾਂਜੀ, ਕਰ ਲਾਂਗੇ।
ਫੋਨ ਦੁਬਾਰਾ ਦੱਸ ਦਈਏ।
99688 25833।
ਮੁੱਲ ਵੀਰ ਕਹਿੰਦਾ ਫੋਨ ਤੇ ਹੀ ਕਰ ਲਾਂਗੇ, ਨਰਮ ਜਿਹਾ ਵੀਰ ਹੈ, ਤੁਸੀਂ ਲਗਭਗ ਗੱਲਾਂ ਬਾਤਾਂ ਤੋਂ ਸੁਭਾਅ ਦਾ ਅੰਦਾਜ਼ਾ ਲਾ ਹੀ ਲਿਓ। ਬਾਕੀ ਜਿਹਦੇ ਵੀ ਪਸੰਦ ਆਉਂਦੀ ਆ, ਪ੍ਰਾਈਜ਼ ਇਹਦਾ ਜਾਇਜ਼ ਹੀ ਹੋਊਗਾ, ਕਰ ਲਾਂਗੇ ਵੀਰ ਕਹਿੰਦਾ ਫੋਨ ਤੇ। ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ। ਵਹਿੜ ਪੂਰੀ ਚੰਗੀ ਆ, ਲੇਵਾ ਭਾਂਡਾ ਖੁੱਲਾ ਫਿੱਟ ਫਿੱਟ ਜਾਂ ਹਵਾਨਾ, ਕੋਈ ਟੁੱਟਵਾਂ ਲਮਕਵਾਂ ਹਵਾਨਾ ਨਹੀਂ, ਖੁੱਚਾਂ ਤੋਂ ਉੱਪਰ ਉੱਪਰ ਹੀ ਆ। ਜਿਹਦੇ ਵੀ ਪਸੰਦ ਆਉਂਦੀ ਆ, ਬੌਡੇ ਵਾਲੀ ਸੜਕ ਤੇ ਮੀਨੀਆਂ ਪਿੰਡ ਆ ਵੀਰ, ਮੀਨੀਆਂ ਤੋਂ ਜਿਹੜੀ ਬੌਡਿਆਂ ਨੂੰ ਸੜਕ ਜਾਂਦੀ ਆ ਉਹ ਤੇ ਵੀਰ ਦਾ ਘਰ ਆ, ਸ਼ੈੱਡ ਵਾਲਾ ਘਰ ਆ। ਤੁਸੀਂ ਆ ਬਾਹਰ ਤੋਂ ਵੇਖ ਹੀ ਰਹੇ ਆ, ਜਾਮਣੀ ਜਿਹਾ ਕਲਰ ਆ ਗੇਟਾਂ ਦਾ ਤੇ ਬਾਹਰ ਮੂਹਰ ਦੀ ਸੜਕ ਲੰਘਦੀ ਆ। ਬਾਕੀ ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ, ਵੀਰ ਨੂੰ ਫੋਨ ਲਾਇਓ ਤੇ ਵੀਰ ਤੁਹਾਨੂੰ ਪ੍ਰੋਪਰ ਐਡਰੈਸ ਸਮਝਾ ਦੂਗਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।